ਵਿਦਿਆ ਨਾਣੀ ਦੇ ਦੰਦ ਆ ਗਏ ਇਹ ਤਾਂ ਦੰਨਾ ਤੜਨ ਲੱਗੀ ਬਿੰਦਿਆ ਦਾ ਵਿਦਿਆ ਤਾਂ ਮਾਮਾ ਮਾਮਾ ਕਹਿੰਦੀ ਠੀਕਾ ਮਾਦੀ ਬਿੰਦਿਆ ਠੀਕਾ ਮਾਦੀ ਠੀਕਾ ਦੰਦ ਸਾਰੇ ਆ ਗਏ ਬਿੰਦਿਆ ਦੇ ਤਾਂ ਬਿੰਦਿਆ ਦੇ ਸੋਹਣੇ ਦੰਦ ਆ ਗਏ ਆ ਦੰਦ ਆ ਗਏ ਦੰਦ ਆ ਗਏ ਪਾਪਾ ਕੀ ਜਾਣੀ ਪਾਪਾ ਕੋਈ ਨਾ ਰੋਣਾ ਨਹੀਂ ਰੋਣਾ ਨਹੀਂ ਗਾ ਰੋਣਾ ਉਹ ਤੇਰੇ ਨਾਲ ਹੀ ਹੈ ਕਿਤੇ ਨਹੀਂ ਗਏ ਪਾਪਾ ਇੱਥੇ ਹੀ ਨੇ ਤੇਰੇ ਨਾਲ ਹੀ ਨੇ ਕੋਈ ਨਾ ਜਰ ਨਾਲ ਰੋਣਾ ਨਹੀਂ ਰੋਣਾ ਨਹੀਂ ਰੋਣਾ ਰੋਣਾ ਨੀਯਮਨ ਰੋਣਾ ਚੁੱਪੀ ਕੇ ਆ ਗਏ ਕੋਈ ਨਾ ਪਤਾ ਜ਼ਿੰਦਗੀ ਖਰਾਬ ਨਹੀਂ ਹੋਈ ਤੇਰਾ ਭਰਾ ਤੇਰੇ ਨਾਲ ਨਹੀਂ ਆ ਅਸੀਂ ਤੇਰੇ ਨਾਲ ਨਹੀਂ ਸਾਰੇ ਹੈ ਰੋਣਾ ਨਹੀਂ ਮੇਰੀ ਛੋਟੀ ਭੈਣ ਨੇ ਰੋਣਾ ਨਹੀਂ ਬਾਈਕੂ ਜੀ ਦਾ ਖਾਲਸਾ ਬਾਈਕੂ ਜੀ ਦੀ ਫਤਿਹ ਜੀ ਇਹ ਮੇਰੀ ਭੈਣ ਆ ਮਨਜੀ ਰੋ ਰਹੀ ਆ ਕਹਿੰਦੀ ਮੇਰੀ ਜ਼ਿੰਦਗੀ ਖਰਾਬ ਹੋ ਗਈ ਵਿਦਿਆ ਦੇ ਪਾਪਾ ਦੀ ਮੈਨੂੰ ਬਹੁਤ ਯਾਦ ਆਉਂਦੀ ਏ ਕਹਿੰਦੀ ਬੇਨਤੀ ਆ ਇਹਦੇ ਰਿਸ਼ਤੇਦਾਰਾਂ ਨੂੰ ਇਹਦੇ ਭੈਣ ਭਰਾ ਚਾਚੇ ਤਾਏ ਮਾਮੇ ਮਾਸੀਆਂ ਕੋਈ ਤਾਂ ਆ ਕੇ ਮਿਲ ਜਾਓ ਬਾਈ ਇਹਦੇ ਮਾਪਿਓ ਵੀ ਹੈਗੇ ਭੈਣ ਦੇ ਉਹਨਾਂ ਨੇ ਆਪੋ ਆਪਣਾ ਜੀਵਨ ਅੱਗੇ ਵਧਾ ਲਿਆ ਵਿਆਹ ਕਰਾ ਲਿਆ ਸੀ ਬੇਨਤੀ ਹੈ ਮਿਲ ਜਾਓ ਆ ਕੇ ਬਾਈ ਰਿਕੁਐਸਟ ਹੀ ਆ ਵਿਦਿਆ ਵੀ ਵੱਡੀ ਹੋਈ ਜਾਂਦੀ ਆ ਹੁਣ ਇਹਦੇ ਸੱਸ ਸਹੁਰੇ ਨੇ ਤੈਨੂੰ ਛੜਤਾ ਵੀ ਕਹਿੰਦੇ ਸਾਡਾ ਪੁੱਤ ਖਾਗੀ ਤੋ ਤੇ ਇਹਦਾ ਪਤੀ ਸੀ ਜਿਹੜਾ ਉਹ ਸ਼ਨੀ ਦੇ ਸ਼ਨੀਵਾਰ ਵਾਲੇ ਦਿਨ ਸ਼ਨੀ ਦਾ ਜਿਹੜਾ ਤੇਲ ਪਾ ਕੇ ਉਰੇ ਵਿੱਚ ਡੱਬੇ ਦੇ ਵਿੱਚ ਘੁੰਮਦੇ ਹੁੰਦੇ ਸ਼ਨੀ ਮੰਗਦਾ ਹੁੰਦਾ ਸੀ। ਉਹਨੂੰ ਟੀਵੀ ਦੀ ਬਿਮਾਰੀ ਸੀ ਨਾਲ ਕਾਲਾ ਪੀਲੀਆ ਸੀ ਉਹ ਵੀ ਚਲਿਆ ਗਿਆ। ਪਹਿਲੇ ਵਿਚਾਰੀ ਸੜਕਾਂ ਤੇ ਘੁੰਮਦੀ ਸੀ ਲਵਾਰਸ ਲੋਕਾਂ ਨੇ ਰਿਸ਼ਤੇਦਾਰਾਂ ਨੇ ਲੋਕਾਂ ਨੇ ਰਿਸ਼ਤੇਦਾਰ ਬਣ ਕੇ ਵਿਆਹ ਕਰਿਆ ਸੀ ਇਹਦਾ ਉਹ ਮੁੰਡੇ ਨਾਲ। ਹੁਣ ਉਹ ਵੀ ਤੁਰ ਗਿਆ ਨਾਲ ਝੋਲੀ ਚ ਪਾ ਗਿਆ ਵਿਦਿਆ ਨੂੰ। ਜਿੰਦਰੋਂ ਹੁੰਦੀ ਆ ਜਿਵੇਂ ਸਿੱਧੀ ਹੈ ਭਗਤਣੀ ਆ ਪਰ ਜਦੋਂ ਇਹਨੂੰ ਗੁੱਸਾ ਆਉਂਦਾ ਇੰਨਾ ਤਪਦੀ ਆ ਇੰਨਾ ਤਪਦੀ ਆ ਵਿਦਿਆ ਦੇ ਵੀ ਮਾਰਦੀ ਆ। ਦੇ ਬੱਚੀ ਨੂੰ ਪਾਸੇ ਕਰਦੇ ਆਂ ਹੋਰ ਤਪਦੀ ਆ ਫਿਰ ਬਹੁਤ ਅੜਫਦੀ ਆ ਪਰ ਇਹਦੇ ਵੀ ਬਸ ਦੀ ਗੱਲ ਨਹੀਂ ਦਵਾਈ ਵੀ ਚੱਲਦੀ ਆ ਪਰ ਇਹਦੀ ਜੇ ਕੋਈ ਮਦਦ ਕਰ ਸਕਦਾ ਨਾ ਤਾਂ ਇਹਦੇ ਕੋਈ ਰਿਸ਼ਤੇਦਾਰ ਇਹਦੇ ਸਹੁਰਾ ਪਰਿਵਾਰ ਚੋਂ ਕੋਈ ਇਹਦੀ ਨੰਦ ਇਹਦੀ ਕੋਈ ਪਰਜਾਈ ਕੋਈ ਤਾਂ ਆਵੋ ਯਾਰ ਐਡਾ ਵੱਡਾ ਪਰਿਵਾਰ ਸੀ ਸਾਰਾ ਕੁਝ ਸੀਗਾ ਕੋਈ ਤਾਂ ਆਵੋ ਇੱਕ ਅੱਧਾ ਕੋਈ ਮੈਂਬਰ ਤਾਂ ਮਿਲ ਕੇ ਜਾਓ ਆਗੇ ਤਾਂ ਜੋ ਥੋੜਾ ਇਹਨੂੰ ਹੌਸਲਾ ਹੋਵੇ ਵੀ ਕੋਈ ਹਾਂ ਮੇਰੇ ਮਗਰ ਹੈਗਾ ਪਰ ਫੋਨ ਤੇ ਗੱਲ ਕਰਾਈਦੀ ਆ ਕਿਸੇ ਆਪਣੇ ਨੂੰ ਹੀ ਆਪਣਾ ਬਣਾ ਕੇ ਗੱਲ ਕਰਾਉਣੀ ਪੈਂਦੀ ਆ ਜੇ ਨਾਲ ਕੀ ਕਰੀਏ ਕਿੰਨਾ ਕੁ ਟਾਈਮ ਵਿਚਾਰੀ ਨੂੰ ਰੋਂਦੀ ਨੂੰ ੜਫਦੀ ਦੇਖੀ ਜਾਈਏ ਕਹਿੰਦੀ ਮੈਂ ਆਪਣੀ ਧੀ ਨੂੰ ਅਫਸਰ ਬਣਾਉਣਾ ਅਫਸਰ oh my god ਤੇ ਧੀ ਨੇ ਅਫਸਰ ਬਣਨਾ ਹੈ ਨਾ ਹਾਂ ਭਾਈ ਜੀ ਹਾਂ ਕੀ ਬਣਾਉਣਾ ਇਹਨੂੰ ਆਪਾਂ So, DFC ਬਣਾਣਾ ਹੈ DFC ਬਣਾਉਣਾ ਹੈ ਨਾ ਬਣੂਗੀ ਤੇਰਾ ਭਰਾ ਬਣਾਊਗਾ ਇਹਦਾ ਮਾਮਾ ਇਹਨੂੰ ਪਾਊਗਾ ਆਹ ਚਾਂਦੀ ਵਿਦਿਆ ਪੜੂਗੀ ਹੈ ਨਾ ਬਿੱਤੂ ਅਗਲੇ ਸਾਲ ਇਹਨੂੰ ਪੜ੍ਹਨ ਲਾ ਦੇਣਾ ਆਪਾਂ ਕਹਿੰਗੇ ਪਾਪਾ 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 ਕੀ ਕਰਿਆ ਕੀ ਕਰੇ ਆ ਕਿਉਂ ਬਾਜੀ ਪਾਪਾ ਕੀ ਕਰਿਆ ਕੀ ਕਰੇ ਆ ਬੋਲਣ ਲੱਗੀ ਵਿਦਿਆ ਪਾਪਾ ਪਾਪਾ ਕਹਿੰਦੀ ਆ ਅੰਦੀ ਹੁਣ ਪਾਪਾ ਮੈਂ ਕਿੱਥੋਂ ਲਿਆ ਕੇ ਦੇਵਾਂ ਕਿਉਂਕਿ ਗਿੱਦਿਆ ਨੂੰ ਵੀ ਨਹੀਂ ਪਤਾ ਪਾਪਾ ਪਰ ਇਹਦੇ ਸਾਹਮਣੇ ਰੋਇਆ ਨਾ ਕਰ ਫਿਰ ਪਤਾ ਕੀ ਚੱਕਰ ਆ ਵਿਦਿਆ ਤੇ ਇਸੀ 10 ਸਰ ਪਊਗਾ ਮਾੜਾ ਠੀਕ ਹੈ ਭੈਣੇ ਸਾਰੇ ਸਾਰੀਆਂ ਭੈਣਾਂ ਖੜੀਆਂ ਤੇਰੇ ਨਾਲ ਆ ਦੇ ਉਹ ਵੀ ਰੋਣ ਲੱਗ ਗਈਆਂ ਨੇ ਸਾਰੀਆਂ ਰੋਣਾ ਨਹੀਂ ਚਾ ਚਾ ਰੋਇਆ ਨਾ ਕਰ ਫਿਰ ਵਿਦਿਆ ਵੀ ਰੋਂਦੂ ਬਣ ਜੂ ਐਨੇ ਅਸੀਂ ਤੇਰੇ ਭਰਾ ਆ ਮਾ ਯੇਤੀ ਕੀ ਭੋਗ ਜਾ ਕੇ ਗਿਆ ਬਾਗਾ ਖਾ ਫੇ ਦੇ ਆ ਕੇ ਕਹਿ ਕਹਿ ਮੇਰੇ ਕਹ ਤੀ ਜਿ ਕਿ ਕਬੀਰ ਕਹਿ ਕੇ ਪਰ ਕੋਈ ਨਾ ਪੁੱਤ ਅਸੀਂ ਤੂੰ ਸਾਡੀ ਬਣ ਜਾ ਅਸੀਂ ਤੇਰੇ ਭਰਾ ਬਣ ਗਏ ਤੂੰ ਸਾਡੀ ਭੈਣ ਬਣ ਜਾ ਨਹੀਂ ਕਹਿੰਦੀ ਮੈਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਵਾ ਕੋਈ ਚੀਜ਼ ਦੀ ਕਮੀ ਨਹੀਂ ਆ ਉਹ ਮੇਰੇ ਕੋਲ ਖਲਗੀ ਆ ਮੈਂ ਰੋਟੀ ਖਾ ਰਹੀ ਆ ਗੱਸ ਮੇਰੇ ਚਾਹ ਕੇ ਰਹਿ ਉਹ ਕੀ ਵੀ ਵੇਖੇ ਪੈ ਮੈਂ ਕਿ ਮੈਨੂੰ ਕਹਿੰਗਾ ਮੇਰੇ ਕੋਲ ਖਲਗੀ ਆ ਤੂੰ ਰੋਟੀ ਬਣਾ ਗਏ ਦੇ ਰਵੇ ਕਿਸਾਰੇ ਗਿਆ ਰਹਾ ਮੈਂ ਇਹ ਵੇਖ ਮੂੰਹ ਕੰਕਰ ਰਹੀਆਂ ਅੱਖਾਂ ਹੀ ਕੁੱਨੇ ਰਹੀਆਂ ਭੁੱਖਾ ਪਿਆਸਾ ਤੇ ਹੈ ਕਿਵੇਂ ਸੇ ਕਿਵੇਂ ਆਰਦਨ ਖੁਲੋਣਾ ਦੇ ਕੇ ਗਿਆ ਕਿੰਨਾ ਵਧੀਆ ਕਿੰਨਾ ਕਿਉਂ ਤੂੰ ਰੋਟੀ ਖਵਾਈ ਨਹੀਂ ਸੀ ਬਣਾ ਕੇ ਫਿਰ ਬਾਜੀ ਖਵਾਈ ਨਹੀਂ ਖਾ ਕੇ ਗਈ ਸੀ ਹੁਣ ਤੇ ਮੂੰਹ ਕੱਟਿਆ ਕੇ ਰਹਿ ਗਿਆ ਅੱਖਾਂ ਖੁੱਲੀਆਂ ਰਹਿ ਗਈਆਂ ਕੋਈ ਨਾ ਮੇਰੀ ਭੈਣ ਕੋਈ ਨਹੀਂ ਕੋਈ ਗਰੋਹ 11 ਵਜੇ ਪੂਰਾ ਗਿਆ ਕੋਈ ਬਰੂਨ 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 ਹਦਕਿਨੀ ਡਰ ਗਈ ਤੂੰ ਰੋਈ ਜਾਨੀਂ ਰੋਣਾ ਨਹੀਂ ਗਏ ਤੇ ਸਾਹਮਣੇ ਹਾਂਜੀ ਮੈਂ ਤੇ ਜਿੰਕੀ ਕੇ ਪਿਆ ਆ ਕੇ ਆ ਗਈ ਹਿਨੇ ਬਵਾਦੂਗੀ ਤੂੰ ਸਾਡੇ ਨਾਲ ਆ ਸੀ ਤੇਰੇ ਨਾਲ ਆ ਸੀ ਮਾਮੇ ਆ ਇਹਦੇ ਤੇਰੇ ਭਰਾ ਤੇਰੇ ਨਾਲ ਆ ਤੂੰ ਕਿੰਨੀ ਵਧੀਆ ਥਾਂ ਤੇ ਆ ਗਈਆਂ ਪਤਾ ਤੈਨੂੰ ਸੁਪਨਿਆਂ ਦੇ ਘਰ ਚ ਤੂੰ ਅਸੀਂ ਇਹਦੇ ਮਾਮੇ ਕਹਾਂਗੇ ਮਾਮੇ ਨਹੀਂ ਪਿਆ ਬਣ ਸਕਦੇ ਅਸੀਂ ਕਹਾਂਗੇ ਅਸੀਂ ਤੇਰੇ ਮਾਮੇ ਆ ਹੈ ਮਾਮੇ ਆਪੇ ਪਾਲਣਗੇ ਪੜਾਉਣਗੇ ਇਹਨੂੰ ਅਫਸਰ ਬਣਾਉਣਗੇ ਮਾਮੇ ਠੀਕ ਹੈ ਇਹ ਗੱਲ ਨਹੀਂ ਕਹਿਣੀ ਅਮਨ ਹੈ ਨਾ ਕੱਲਾ ਪਾਪਾ ਹੀ ਥੋੜੀ ਹੁੰਦਾ ਹੁਣ ਸਾਡੇ ਪਾਪਾ ਦੀ ਡੈਥ ਹੋ ਗਈ ਜੀ ਫਿਰ ਸਾਨੂੰ ਵੀ ਤਾਂ ਅਸੀਂ ਵੀ ਪੜ੍ਹੇ ਹੀ ਆ ਰੋਇਆ ਨਾ ਕਰ ਤੂੰ ਅੱਛਾ ਤੂੰ ਵਿਦਿਆ ਨੂੰ ਵਧੀਆ ਅਫਸਰ ਬਣਾਉਣਾ ਨਾ ਫਿਰ ਰੋਣਾ ਨਹੀਂਗਾ ਰੋਣਾ ਨਹੀਂ ਪੁੱਤੂ ਰੋਣਾ ਨਹੀਂ ਮੇਰੀ ਧੀ ਨੇ ਰੋਣਾ ਨਹੀਂ ਸਿਆਣੀ ਬਣਨਾ ਮੇਰੀ ਧੀ ਨੇ ਸਿਆਣੀ ਬਣਨਾ ਉਹਦੇ ਸੰਦੀਪ ਕੀ ਕਹੀ ਜਾਂਦੇ ਤੈਨੂੰ ਲਖੀ ਇੱਥੇ ਆ ਜਾ ਇਹ ਰੋਂਦੀ ਇਹਨੂੰ ਕਿ ਰੋਇਆ ਨਾ ਕਰ ਕਹਿੰਦੇ ਕਿ ਰੋਣਾ ਨਹੀਂ ਗਾ ਰੋਣਾ ਨਹੀਂ ਗਾ ਉਹ ਹੱਸਣਾ ਹੈ ਕਹਦੇ ਕਿ ਹੱਸਣਾ ਹੈ ਖੁਸ਼ ਰਹਿਣਾ ਹੈ ਖੁਸ਼ ਰਹੋਗੇ ਠੀਕ ਹੈ ਮਨ ਮਜ਼ੇ ਹੀ ਬੇਨਤੀ ਹੈ ਜੀ ਸਾਡੀ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਕੋਈ ਆਵੋ ਮਿਲ ਕੇ ਜਾਵੋ ਥੋੜਾ ਤੁਹਾਡਾ ਹੌਸਲਾ ਹੋਵੇ ਥੋੜਾ ਤੁਹਾਡਾ ਆਸਰਾ ਤਾਂ ਹੋਵੇ ਵੀ ਮੇਰੇ ਮਗਰ ਕੋਈ ਖੜਾ ਵਾ ਵਿਦਿਆ ਕਿਵੇਂ ਹੱਕ ਨੂੰ ਇਦਾਂ ਛਾਤੀ ਨਾ ਮੇਰੀ ਨਾਲ ਲੱਗੀ ਬੈਠੀ ਹੈ ਇਹਨਾਂ ਨੂੰ ਵਿਚਾਰੀਆਂ ਨੂੰ ਥੋੜਾ ਹੋਰ ਕੁਛ ਨਹੀਂ ਚਾਹੀਦਾ ਨਾ ਤੁਹਾਡਾ ਪੈਸਾ ਚਾਹੀਦਾ ਨਾ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ ਚਾਹੀਦੀਆਂ ਥੋੜਾ ਜਿਹਾ ਤੁਹਾਡਾ ਸਮਾਂ ਤੇ ਤੁਹਾਡਾ ਪਿਆਰ ਚਾਹੀਦਾ ਬਸ ਕੋਈ ਤਾਂ ਆਪਣਾ ਬਣ ਕੇ ਆ ਜਾਓ ਹਨੋਂ ਬਿੱੱਦੂ ਓਏ ਬਿੱੱਦੂ ਨਾ ਨਹੀਂ ਓਏ ਬਿੱੱਦੂ ਨਾ ਨਹੀਂ ਓਏ ਬਿੱੱਦੂ ਓਏ ਬਿੱੱਦੂ ਮੰਮੀ ਕੋਲੇ ਚਲੀ ਜਾ ਓਏ ਨਹੀਂ ਜਾਣਾ ਮੁੰਡਾ